ਯੁੱਧ ਨਸ਼ਾ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਐਸਐਸਪੀ ਤੇ ਡੀਐਸਪੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਇੱਕ ਰੇਡ ਕੀਤੀ ਗਈ ਸੀ। ਰੇਡ ਦੇ ਦੌਰਾਨ ਨਾਭਾ ਦੇ ਰੋਟੀ ਛੰਨਾ ਪਿੰਡ ਦੇ ਨਜ਼ਦੀਕ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ 10 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਪੁਲਿਸ ਅਧਿਕਾਰੀ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਸਰਕਲ ਨਾਭਾ ਦੇ ਸਾਰੇ ਹੀ ਮਾਨਯੋਗ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬਾਨ ਸਾਰੇ ਅਸੀਂ ਇਕੱਠੇ ਰਲ ਰਲ ਕੇ ਰੇਡ ਕੀਤੀ ਸੀ ਕੰਬਾਈਨ, ਤੇ ਉਹਦੇ 'ਚ ਇੱਕ ਸੀਮਾ ਰਾਣੀ, ਪਤਨੀ ਵਿਕਰਮਜੀਤ ਸਿੰਘ ਏਲੀਅਸ ਪੂਰਾ, ਵਾਸੀ ਪਿੰਡ ਰੋਟੀ ਛੰਨਾ ਤੋਂ 10 ਗ੍ਰਾਮ ਹੈਰੋਇਨ ਬਰਾਮਦ ਕੀਤੀ।
ਇਹਦੇ ਵਿੱਚ ਗ੍ਰਿਫਤਾਰੀ ਵੀ ਕੀਤੀ ਹੈ ਜੀ ਕੋਈ?
ਹਾਂਜੀ, ਬਿਲਕੁਲ ਜੀ, ਬਿਲਕੁਲ, ਸੀਮਾ ਰਾਣੀ।
ਕਿੰਨੇ ਬੰਦੇ ਦੀ ਗ੍ਰਿਫਤਾਰੀ ਹੈ ਇਸ ਦੇ ਵਿੱਚ?
ਇੱਕ ਇਹ ਸੀਮਾ ਰਾਣੀ ਹੈਗੀ ਹੈ।
ਲੇਡੀਜ਼ ਦੀ ਗ੍ਰਿਫਤਾਰੀ ਹੈਗੀ ਜੀ।
ਲੇਡੀਜ਼।
ਅੱਗੇ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ, ਨਸ਼ੇ ਜਿਹੜੇ ਵੇਚ ਰਹੇ ਨੇ ਜਾਂ ਉਹ ਕਰ ਰਹੇ ਨੇ?
ਕੋਈ ਵੀ ਜਿਹੜਾ ਬੰਦਾ ਨਸ਼ਾ ਵੇਚ ਰਿਹਾ ਹੈ, ਉਹਨੂੰ ਸਖਤ ਤੋਂ ਸਖਤ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਸੇ ਵੀ ਤਰ੍ਹਾਂ ਦਾ ਬਖਸ਼ਿਆ ਨਹੀਂ ਜਾਵੇਗਾ।